ਖਾਧਾ ਪੀਤਾ ਅੰਗ ਲੱਗੇਗਾ, ਦਾਨ ਕੀਤਾ ਸੰਗ ਚੱਲੇਗਾ, ਬਾਕੀ ਬਚਿਆ ਜੰਗ ਲੱਗੇਗਾ। ਧਨ ਘਰ ਤੱਕ ਸਾਥ ਚੱਲੇਗਾ, ਪਰਿਵਾਰ ਸ਼ਮਸ਼ਾਨ ਤੱਕ ਸਾਥ ਚੱਲੇਗਾ, ਪਰ ਸੇਵਾ ਤੇ ਸਿਮਰਨ ਦੂਸਰੇ ਜਨਮ ਵਿੱਚ ਵੀ ਸਾਥ ਸਾਥ ਚੱਲੇਗਾ। ਖੁਸ਼ ਰਹਿਣਾ ਹੈ ਤਾਂ ਆਪਣੀ ਜ਼ਿੰਦਗੀ ਦੇ ਫੈਸਲੇ ਪ੍ਰਸਥਿਤੀ ਨੂੰ ਦੇਖ ਕੇ ਲਓ। ਜੋ ਦੁਨੀਆ ਨੂੰ ਦੇਖ ਕੇ ਫੈਸਲੇ ਲੈਂਦੇ ਹਨ, ਉਹ ਦੁਖੀ ਹੀ ਰਹਿੰਦੇ ਹਨ। ਕਦੀ ਵੀ ਪਰਮਾਤਮਾ ਦਾ ਨਾਮ ਜਪਦੇ ਜਪਦੇ ਅੱਖਾਂ ਵਿੱਚ ਹੰਝੂ ਆ ਜਾਣ ਤਾਂ ਸਮਝ ਲੈਣਾ ਸੰਦੇਸ਼ ਪਹੁੰਚ ਗਿਆ।
ਮਰਨ ਦੇ ਬਾਅਦ ਰਿਸ਼ਤੇਦਾਰ ਬਹਿਸ ਕਰਦੇ ਹਨ ਕਿ ਰੋਟੀ ਸਾਡੇ ਵੱਲੋਂ ਹੋਵੇਗੀ, ਪਰ ਜਦੋਂ ਉਹੀ ਬੰਦਾ ਬਿਮਾਰ ਹੋਵੇ, ਉਦੋਂ ਕੋਈ ਵੀ ਨਹੀਂ ਕਹਿੰਦਾ ਕਿ ਅੱਜ ਦੀ ਦਵਾਈ ਮੇਰੇ ਵੱਲੋਂ। ਸਮਾਂ ਬਹਿਰਾ ਹੁੰਦਾ ਹੈ, ਸੁਣਦਾ ਕਿਸੇ ਦੀ ਨਹੀਂ, ਪਰ ਅੰਨ੍ਹਾ ਨਹੀਂ ਹੈ, ਦੇਖਦਾ ਸਭ ਨੂੰ ਹੈ।
ਜੀਵਨ ਵਿੱਚ ਤੁਸੀਂ ਜੋ ਸਰਵ ਕਰੋਗੇ, ਉਹੀ ਡਿਜ਼ਰਵ ਕਰੋਗੇ। ਜ਼ਿੰਦਗੀ ਵਿੱਚ ਹਰ ਜਗ੍ਹਾ ਪੈਸਾ ਕੰਮ ਨਹੀਂ ਆਉਂਦਾ, ਕਈ ਜਗ੍ਹਾ ਇਨਸਾਨ ਦਾ ਸਹਾਰਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਸਹੀ ਲੋਕ ਅਗਰ ਸਾਥ ਹੋਣ ਤਾਂ ਬੁਰੇ ਦਿਨ ਵੀ ਚੰਗੇ ਬਣ ਜਾਂਦੇ ਹਨ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਰਿਸਰਚ ਵਿੱਚ ਪਾਇਆ ਗਿਆ ਹੈ, ਜੋ ਲੋਕ ਛੋਲੇ ਖਾਂਦੇ ਹਨ, ਉਹਨਾਂ ਵਿੱਚ ਸੰਭੋਗ ਕਰਨ ਦੀ ਸਮਰੱਥਾ ਜ਼ਿਆਦਾ ਹੁੰਦੀ ਹੈ। ਅਗਰ ਕੋਈ ਵਿਅਕਤੀ ਜ਼ਿਆਦਾ ਸੌਂਦਾ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਅੰਦਰ ਹੀ ਅੰਦਰ ਘੁੱਟ ਰਿਹਾ ਹੈ ਤੇ ਕਿਸੇ ਗੱਲ ਤੋਂ ਦੁਖੀ ਹੈ। ਜਿਸ ਮਰਦ ਵਿੱਚ ਇਹ ਖਾਸ ਆਦਤ ਹੁੰਦੀ ਹੈ, ਉਸ ਮਰਦ ਨਾਲ ਔਰਤ ਰਿਸ਼ਤਾ ਬਣਾਉਣ ਦੇ ਲਈ ਜਲਦੀ ਪਿੱਛੇ ਪੈ ਜਾਂਦੀ ਹੈ। ਉਹ ਆਦਤ ਹੈ ਉਸ ਦੀ ਹਰ ਗੱਲ ਮੰਨਣ ਦੀ। ਜਿਸ ਪ੍ਰੇਮਿਕਾ ਨੇ ਸੱਚੀ ਮੁਹੱਬਤ ਕੀਤੀ, ਚਰਿੱਤਰ ਉੱਪਰ ਉਂਗਲੀ ਵੀ ਉਸ 'ਤੇ ਹੀ ਉੱਠੀ। 10 ਜਗ੍ਹਾ ਮੂੰਹ ਮਾਰ ਕੇ ਅਰੇਂਜ ਮੈਰਿਜ ਕਰਨ ਵਾਲੀ ਨੂੰ ਹਮੇਸ਼ਾ ਸਮਾਜ ਵਿੱਚ ਇੱਜ਼ਤ ਹੀ ਮਿਲੀ ਹੈ। ਸਿਰਫ ਪਿਆਰ ਕਰਨਾ ਹੀ ਜ਼ਰੂਰੀ ਨਹੀਂ ਹੁੰਦਾ ਜਨਾਬ, ਪਿਆਰ ਵਿੱਚ ਖੁਸ਼ ਕਰਨਾ ਵੀ ਪੈਂਦਾ ਹੈ, ਵਰਨਾ ਲੜਕੀ ਦੂਸਰੇ ਨੂੰ ਪਕੜ ਲੈਂਦੀ ਹੈ।
ਔਰਤ ਕਦੀ ਗੈਰ ਮਰਦ ਨੂੰ ਆਪਣਾ ਜਿਸਮ ਛੂਹਣ ਨਹੀਂ ਦਿੰਦੀ, ਪਰ ਮਰਦ ਆਪਣੀ ਹਵਸ ਦੇ ਲਈ ਗੈਰ ਲੜਕੀ ਦੇ ਨਾਲ ਪਿਆਰ ਦਾ ਨਾਟਕ ਵੀ ਕਰ ਲੈਂਦਾ ਹੈ। ਕੌੜਾ ਹੈ, ਪਰ ਸੱਚ ਹੈ। ਜੋ ਪਤੀ ਤੁਹਾਡੇ ਨਾਲ ਪਿਆਰ ਕਰਦਾ ਹੈ, ਉਹ ਤੁਹਾਡੇ ਨਾਲ ਗੱਲ ਕੀਤੇ ਬਿਨਾਂ ਨਹੀਂ ਰਹਿ ਸਕਦਾ। ਅਗਰ ਉਹ ਰਹਿ ਰਿਹਾ ਹੈ ਤਾਂ ਸਮਝ ਜਾਓ ਤੁਹਾਡੀ ਕਮੀ ਕਿਤੇ ਹੋਰ ਪੂਰੀ ਹੋ ਰਹੀ ਹੋਵੇਗੀ। ਇਹ ਜ਼ਿੰਦਗੀ ਵੀ ਤਮੰਨਾ ਦਾ ਗੁਲਦਸਤਾ ਹੀ ਤਾਂ ਹੈ, ਕਦੇ ਮਹਿਕਦੀ ਹੈ, ਕਦੇ ਮੁਰਝਾ ਜਾਂਦੀ ਹੈ ਤੇ ਕਦੇ ਚੁੱਭ ਜਾਂਦੀ ਹੈ।
ਸੋਚ ਸਮਝ ਕੇ ਹੀ ਆਪਣੇ ਮਨ ਦੀ ਗੱਲ ਕਿਸੇ ਨੂੰ ਦੱਸਣਾ, ਕਿਉਂਕਿ ਇਹ ਕਾਲ ਰਿਕਾਰਡਿੰਗ ਤੇ ਸ਼ਾਰਟ ਸਕਰੀਨ ਦਾ ਜ਼ਮਾਨਾ ਹੈ ਜਨਾਬ। ਦੋਸਤੋ, ਵੀਡੀਓ ਪਸੰਦ ਆ ਰਿਹਾ ਤੇ ਇੱਕ ਲਾਈਕ ਜ਼ਰੂਰ ਕਰੋ। ਝੂਠਾ ਇਨਸਾਨ ਅੰਤ ਵਿੱਚ ਆਪਣੇ ਸਿਵਾਏ ਕਿਸੇ ਨੂੰ ਧੋਖਾ ਨਹੀਂ ਦੇ ਸਕਦਾ। ਕਿਸੇ ਦਾ ਦੁੱਖ ਦੇਖ ਕੇ ਅਗਰ ਤੁਹਾਨੂੰ ਦੁੱਖ ਹੁੰਦਾ ਹੈ ਤਾਂ ਸਮਝ ਲਓ ਤੁਹਾਡੀ ਆਤਮਾ ਵਿੱਚ ਪਰ ਆਤਮਾ ਵਿਰਾਜਮਾਨ ਹੈ। ਜੇਕਰ ਹਾਲਾਤ ਉੱਪਰ ਤੁਹਾਡੀ ਪਕੜ ਮਜ਼ਬੂਤ ਹੋਵੇਗੀ ਤਾਂ ਜ਼ਹਿਰ ਉਗਲਣ ਵਾਲਾ ਵੀ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਅਫ਼ਵਾਹ ਨਫ਼ਰਤ ਕਰਨ ਵਾਲੇ ਦੇ ਦੁਆਰਾ ਬਣਾਈ ਜਾਂਦੀ ਹੈ, ਮੂਰਖਾਂ ਦੇ ਦੁਆਰਾ ਫੈਲਾਈ ਜਾਂਦੀ ਹੈ, ਬੇਵਕੂਫਾਂ ਦੇ ਦੁਆਰਾ ਸਵੀਕਾਰ ਕੀਤੀ ਜਾਂਦੀ ਹੈ। ਖ਼ਿਆਲ ਉਹਨਾਂ ਦੇ ਆਉਂਦੇ ਹਨ ਜਿਸ ਨਾਲ ਦਿਲ ਦਾ ਰਿਸ਼ਤਾ ਹੋਵੇ। ਹਰ ਸ਼ਖ਼ਸ ਆਪਣਾ ਹੋ ਜਾਏ, ਇਹ ਸਵਾਲ ਹੀ ਪੈਦਾ ਨਹੀਂ ਹੁੰਦਾ। ਜੋ ਔਰਤ ਖੁਦ ਆਪਣੇ ਬੱਚਿਆਂ ਤੋਂ ਤੁਹਾਡੀ ਇੱਜ਼ਤ ਕਰਵਾਏ, ਉਹ ਔਰਤ ਆਪਣੇ ਖ਼ਾਸ ਨਾਲ ਬੇਪਨਾਹ ਮੁਹੱਬਤ ਕਰਦੀ ਹੈ ਤੇ ਰੱਬ ਤੋਂ ਡਰਦੀ ਹੈ। ਤੁਹਾਨੂੰ ਐਸੀ ਔਰਤ ਦੀ ਇੱਜ਼ਤ ਕਰਨੀ ਚਾਹੀਦੀ। ਇਹ ਉਦੋਂ ਹੁੰਦਾ ਹੈ ਜਦੋਂ ਤੁਸੀਂ ਖੁਦ ਨੂੰ ਕਿਸੇ ਦੇ ਲਈ ਬਦਲ ਲੈਂਦੇ ਹੋ ਤੇ ਫਿਰ ਵੀ ਤੁਹਾਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।